ਮਚਾ ਦੇ।
ਚੱਕ, ਮਚਾਤੀ ਅੱਗ।
ਉਹ ਮੈਂ ਗੇਟ ਭੇੜਿਆ ਵਾਂ, ਕੋਈ ਆ ਵੀ ਨਾ ਜਾਵੇ। ਖੁਰਚ ਨਾ ਮਾਰ ਦੇ ਥੱਲੇ, ਖੋਆ ਨਾ ਲੱਗ ਜੇ।
ਖੁਰਚ ਨਾ ਮਾਰਨ ਨੂੰ ਦੱਸ ਕੀ ਆ, ਹੁਣ ਤਾਂ ਹਜੇ ਧਰਿਆ ਦੁੱਧ।
ਲੈ ਬੇਬੇ, ਲਾ ਤਾ ਕੁੜੀ ਨੂੰ ਫੋਨ, ਕਰ ਗੱਲ।
ਹੈਲੋ।
ਲੈ, ਬੇਬੇ ਦਾ ਫੋਨ ਆ ਗਿਆ।
ਹਾਂ, ਕੀ ਕਰਦੇ ਮੇਰੀ ਧੀ ਰਾਣੀ?
ਅਸੀਂ ਤਾਂ ਬੇਬੇ।
ਹੈਲੋ, ਅਸੀਂ ਤਾਂ ਬੇਬੇ ਹੁਣ ਟੂਰ ਤੇ ਗਏ ਹੋਏ ਆਂਗੇ। ਹੋਰ।
ਆ ਤੇਰਾ ਸਾਲਾ ਘਰੇ ਵਿਹਲਾ, ਜੇ ਇਹਨੂੰ ਭੇਜਾਂ।
ਉਹ ਜੇ ਹੁਣ ਆਖੇ ਪ੍ਰਾਹੁਣੇ ਆਵਾਂ।
ਉਹ ਹੁਣ ਤਾਂ ਅਸੀਂ 200 ਕਿਲੋਮੀਟਰ ਦੂਰ ਲੰਘ ਗਏ। ਹਾਂ ਹਾਂ, ਉਹ ਲਿਆ ਦੂੰ ਤੈਨੂੰ ਮੇਰਿਆ ਸਾਲਿਆ, ਤੈਨੂੰ ਪਹਿਲੀ ਪੈਂਟ ਕੋਟ ਨੂੰ ਕੀ ਹੋਇਆ ਹੈ? ਇਹ ਕਿਹੜਾ ਸਿਆਲ ਚੜ ਗਿਆ?
ਉਹ ਜੇ ਤਾਂ ਪੈਂਟ ਕੋਟ ਨਹੀਂ ਲਿਆ ਕੇ ਦੇਣਾ, ਪੰਜ ਕੱਸੇ, ਪੰਜ ਪੈਂਟਾਂ, ਪੰਜ ਲੋਅਰਾਂ, ਪੰਜ ਟੀ-ਸ਼ਰਟਾਂ ਤੇ 10 ਬਲੈਣਾਂ ਲਿਆ ਦੀਂ।
ਉਹ ਯਾਰ ਮੇਰੀ ਗੱਡੀ ਪਹਿਲਾਂ ਹੀ ਯਾਰ ਫੁੱਲ ਹੈਗੀ, ਡਿੱਗੀ ਭਰੀ ਪਈ ਆ ਸਮਾਨ ਨਾਲ ਯਾਰ। ਉਹ ਬਾਬਾ ਗੁਰੂ, ਮੈਂ ਇੰਨਾ ਸਮਾਨ ਤੇਰਾ ਕਿੱਥੇ ਰੱਖਾਂ?
ਉਹ ਫਿਰ ਐਂ ਕਰ, ਆ ਜਿਹੜਾ ਭੱਠੀ ਤੇ ਖੋਆ ਚਾੜ੍ਹਿਆ ਹੋਇਆ, ਸਾਡੇ ਜੋਗਾ ਰੱਖ ਲਈਂ।
ਨਾ ਸੋਨੂੰ ਮੇਰਾ ਸਾਲਾ ਕੌਣ ਕਹਿੰਦਾ ਮੈਂ ਖੋਆ ਕੱਢੀ ਜਾਨਾ?
ਉਹ ਸਾਨੂੰ ਡੂਢ ਘੰਟਾ ਹੋ ਗਿਆ, ਤੇਰੇ ਖੋਏ ਤੇ ਬਾਗੜ ਬਿੱਲੇ ਵਾਂਗੂ ਨਿਗਾਹ ਗੱਡੀ ਖੜੇ ਆ।
ਨਾ ਹੁਣ ਕਿੱਥੇ ਖੜੇ ਹੋ?
ਉਹ ਆ ਗਵਾਂਢੀਆਂ ਦੀ ਛੱਤ ਤੇ ਖੜੇ ਆ।
ਮੇਰੇ ਸਾਲੇ ਲਾਉਣਗੇ ਕੜਾਹੀ ਦਾ ਥੱਲਾ, ਦੇਖ ਹੁਣ। ਇਹਨੂੰ ਕੌਲੀਆਂ 'ਚ ਪਾ ਦੀਂ।